ਅਕਾਲੀ ਦਲ ਕਹਿ ਰਿਹਾ ਹੈ ਕੋਈ ਵਰਕਰ ਕਿਸੇ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਦਾ। ਬੀਜੇਪੀ ਨੇਤਾ ਅਨਿਲ ਜੋਸ਼ੀ ਕਹਿ ਰਹੇ ਨੇ ਜੇ ਨਹੀਂ ਬਰਦਾਸ਼ਤ ਤਾਂ ਮਾਰ ਦੇਣ ਗੋਲੀ। ਜੀ ਹਾਂ, ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ ਦਾ ਪੈਂਡਾ ਤਾਂ ਅਜੇ ਦੂਰ ਦੀ ਗੱਲ ਹੈ। ਅਕਾਲੀ ਦਲ ਤੇ ਬੀਜੇਪੀ ਮਿਊਨਿਸਪਲ ਚੋਣਾਂ 'ਚ ਨਹੀਂ ਨਿਭਾ ਪਾ ਰਹੇ ਤੇ ਹੋ ਚੁੱਕਾ ਹੈ ਅਕਾਲੀ ਬਨਾਮ ਬੀਜੇਪੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੋਈ ਟੋਲਰੇਟ ਕਰਦਾ? ਕੋਈ ਵਰਕਰ ਟੋਲਰੇਟ ਕਰਦੇ ਨੇ? ਜੇ ਤੁਸੀਂ ਇੱਥੇ ਆ ਕੇ ਕੋਈ ਸ਼ਬਦਾਵਲੀ ਇਹੋ ਜਿਹੀ ਵਰਤੋ ਜਿਹੜੀ ਸਿੱਧੀ ਤੁਹਾਨੂੰ ਹਿੱਟ ਕਰਦੀ ਹੋਵੇ, ਮੈਂ ਸਮਝਦਾ ਇਹ ਇਹ ਇੱਕ ਬਚਪਨ ਵਾਲੀ ਗੱਲ ਹੈ, ਕੋਈ ਸਿਆਣਪ ਵਾਲੀ ਗੱਲ ਨਹੀਂ। ਤੁਸੀਂ ਜਾ ਕੇ ਹਲਕਿਆਂ ਦੇ ਵਿੱਚ ਤੁਸੀਂ ਇਹੋ ਜਿਹੇ ਭੜਕਾਊ ਭਾਸ਼ਣ ਦਿਓ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ।
ਜੇ ਬਰਦਾਸ਼ਤ ਨਹੀਂ ਕਰਨਗੇ ਤੇ ਮਾਰ ਦੇਣ ਗੋਲੀ। ਜੇ ਲੋਕਤੰਤਰ ਇਹੀ ਕਹਿੰਦਾ ਵੀ ਕੋਈ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਕੋਈ ਆਪਣੇ ਵਿਚਾਰ ਦੀ ਗੱਲ, ਕੋਈ ਆਪਣੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਦਾ ਤੇ ਉਹਨੂੰ ਗੋਲੀ ਮਾਰਨੀ ਚਾਹੀਦੀ ਹੈ, ਤਾਂ ਮੈਂ ਤੇ ਡਰਦਾ ਨਹੀਂ, ਮੈਂ ਤੇ ਹਾਜ਼ਰ ਹਾਂ, ਇਸੇ ਕਰਕੇ ਬੈਠਾ। ਇਹਦਾ ਮਤਲਬ ਇਹ ਆ ਵੀ ਬਰਦਾਸ਼ਤ ਨਹੀਂ ਕਰਨਗੇ। ਦਖਲਅੰਦਾਜ਼ੀ ਕੀ ਚੀਜ਼ ਹੁੰਦੀ ਹੈ? ਮਤਲਬ ਉਹਨਾਂ ਕੋਲ ਪਰਮਿਟ ਲੈ ਕੇ ਆਉਣਾ ਚਾਹੀਦਾ। ਇਹ ਕੋਈ ਰਜਵਾੜੇਸ਼ਾਹੀ ਹੈ? ਇਹ ਲੋਕਤੰਤਰ ਆ। ਕੋਈ ਵੀ ਬੰਦਾ ਆ ਕੇ, ਕੋਈ ਵੀ ਪਾਰਟੀ ਆਣ ਕੇ, ਆਜ਼ਾਦ ਵੀ ਇੱਥੋਂ ਤੱਕ ਇਲੈਕਸ਼ਨ ਲੜ ਸਕਦਾ, ਆਪਣੀ ਗੱਲ ਕਰ ਸਕਦਾ। ਮੈਂ ਤਦ ਹੀ ਕਿਹਾ ਵਿਚਾਰਾਂ ਦੀ ਲੜਾਈ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.